ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਦੇਖ ਰਹੇ ਹੋ NRI ਤੋਂ ਪਿੰਡ, ਉਹ ਬੁਲੇਟਿਨ ਜੋ ਪ੍ਰਦੇਸ਼ ਦੀਆਂ ਗਲੀਆਂ ਨੂੰ ਪਿੰਡ ਦੀ ਮਿੱਟੀ ਦੇ ਨਾਲ ਜੋੜਦਾ ਹੈ, ਲੰਡਨ ਤੋਂ ਲੁਧਿਆਣਾ ਤੱਕ, ਟੋਰਾਂਟੋ ਤੋਂ ਲੈ ਕੇ ਤਰਨਤਾਰਨ ਤੱਕ। ਤੇ ਆਓ ਸ਼ੁਰੂ ਕਰੀਏ ਅੱਜ ਦਾ NRI ਤੋਂ ਪਿੰਡ International News Bulletin. ਤੇ ਰੁਖ ਕਰਾਂਗੇ ਪਹਿਲੀ ਖਬਰ ਦਾ, ਜਿੱਥੇ ਬਰਨਾਲਾ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਵਿੱਚ ਅਚਾਨਕ ਮੌਤ ਹੋ ਗਈ ਹੈ। 24 ਸਾਲਾ ਰਾਜਪ੍ਰੀਤ ਨੂੰ ਉਸਦੇ ਮਾਪਿਆਂ ਨੇ 18 ਲੱਖ ਰੁਪਏ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ ਤੇ ਉਹ ਉਹਨਾਂ ਦਾ ਇਕਲੌਤਾ ਪੁੱਤਰ ਸੀ। ਉਸ ਦੀ ਮੌਤ ਬਾਰੇ ਸੁਣਦਿਆਂ ਹੀ ਉਸ ਦੀ ਮਾਂ ਬੇਹੋਸ਼ ਹੋ ਗਈ। ਪਰਿਵਾਰ ਦੇ ਕੋਲ ਸਿਰਫ 3 ਏਕੜ ਜ਼ਮੀਨ ਹੈ, ਜਿਸ ਤੋਂ ਮੁਸ਼ਕਲ ਦੇ ਨਾਲ ਗੁਜ਼ਾਰਾ ਚੱਲਦਾ ਹੈ। ਤਾਂ ਮ੍ਰਿਤਕ ਦੇ ਪਿਤਾ ਇੱਕ ਨਿੱਜੀ ਸਕੂਲ ਬੱਸ ਚਲਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਉਹਨਾਂ ਨੇ ਆਪਣੇ ਇਕਲੌਤੇ ਪੁੱਤਰ ਦੇ ਉਜਵਲ ਭਵਿੱਖ ਦੇ ਲਈ ਲਗਭਗ 18 ਲੱਖ ਰੁਪਏ ਕਰਜ਼ਾ ਲੈ ਕੇ ਅਪ੍ਰੈਲ 2024 ਦੇ ਵਿੱਚ ਉਸ ਨੂੰ ਸਟੱਡੀ ਵੀਜ਼ੇ ਤੇ ਵਿਦੇਸ਼ ਭੇਜਿਆ ਸੀ। ਤਾਂ ਹੁਣ ਪੁੱਤ ਦੀ ਮੌਤ ਦੀ ਖਬਰ ਦੇ ਨਾਲ ਪੂਰੇ ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਮਾਪਿਆਂ ਦੇ ਇਕਲੌਤੇ ਪੁੱਤਰ ਰਾਜਪ੍ਰੀਤ ਸਿੰਘ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ 18 ਲੱਖ ਦਾ ਕਰਜ਼ਾ ਲੈ ਕੇ ਪੁੱਤ ਨੂੰ ਚੰਗੇ ਭਵਿੱਖ ਦੇ ਲਈ ਕੈਨੇਡਾ ਭੇਜਿਆ ਗਿਆ ਸੀ, ਪਰ ਉੱਥੇ 22 ਸਾਲਾਂ ਜਵਾਨ ਪੁੱਤ ਦੀ ਹੁਣ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਬਰਨਾਲਾ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਅਚਾਨਕ ਜਿਹੜੀ ਹੈ ਮੌਤ ਹੋ ਗਈ ਹੈ। 24 ਸਾਲਾ ਰਾਜਪ੍ਰੀਤ ਨੂੰ ਜਿਹੜੀ ਹੈ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। 18 ਲੱਖ ਰੁਪਏ ਦਾ ਕਰਜ਼ਾ ਲੈ ਕੇ ਉਹ ਜਿਹੜਾ ਵਿਦੇਸ਼ ਉਸ ਨੂੰ ਮਾਪਿਆਂ ਨੇ ਭੇਜਿਆ ਸੀ, ਪਰ ਉਸ ਦੇ ਆਉਣ ਦੀ ਖਬਰ ਤੋਂ ਪਹਿਲਾਂ ਹੀ ਉਸ ਦੇ ਮੌਤ ਦੀ ਖਬਰ ਜਿਹੜੀ ਹੈ ਘਰ ਪਹੁੰਚੀ ਹੈ।
ਪੜ੍ਹਨ ਖਾਤਰ ਅਸੀਂ ਤੋਰਿਆ ਮਿਹਨਤ ਕਰਕੇ, ਅਤੇ ਉੱਥੇ 2 1.75 ਸਾਲ ਹੋਏ ਤੇ ਗਏ ਨੂੰ ਹਲੇ, ਤੇ ਅਚਾਨਕ ਦਰਦ ਉੱਠਿਆ, ਉਦੋਂ ਹੋਸਪਿਟਲ ਲੈ ਕੇ ਗਏ, ਉੱਥੇ ਜਾ ਕੇ ਡੈਥ ਹੋ ਗਈ। ਅਤੇ ਸਾਨੂੰ ਕੱਲ੍ਹ 18 ਤਰੀਕ ਨੂੰ ਫੋਨ ਆਇਆ ਤਾਂ ਬੜੀ ਦੁੱਖ ਦੀ ਗੱਲ ਹੋਈ ਸਾਡੇ 'ਤੇ, ਦੁੱਖਾਂ ਦਾ ਪਹਾੜ ਢਹਿਆ ਅਤੇ ਨਾ ਸਹਿਣ ਯੋਗ ਦੁੱਖ ਡਿੱਗਿਆ ਸਾਡੇ 'ਤੇ।
ਲਾਸਟ ਟਾਈਮ ਤੇ ਜੀ ਆਇਆ ਜੀ, ਮੇਰੀ ਗੁੜੀਆ ਦਾ ਵਿਆਹ ਰੱਖਿਆ ਹੋਇਆ ਜੀ। ਬਸ ਮੈਨੂੰ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਮੇਰੇ ਡੈਡੀ ਨੂੰ ਨਹੀਂ ਦੱਸਣਾ, ਮੇਰੀ ਮੰਮੀ ਨੂੰ ਨਹੀਂ ਦੱਸਣਾ, ਮੈਂ ਸਰਪ੍ਰਾਈਜ਼ ਦਊਂ, ਮੈਂ ਆਊਂਗਾ।
ਕਿਸ ਤਰ੍ਹਾਂ ਗੱਲਾਂ ਕਰਦਾ ਸੀ, ਕਿੰਨਾ ਖੁਸ਼, ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਜੀ, ਬਹੁਤ ਹੱਸ ਕੇ ਗੱਲਾਂ ਕਰੀਆਂ ਜੀ।
ਇਹਦੇ ਪਿਤਾ ਜੀ ਨੇ ਕਰਜ਼ਾ ਚੱਕ ਕੇ ਉਹਨਾਂ ਨੂੰ ਬਾਹਰ ਭੇਜਿਆ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਇੱਕ ਇਹ 700-800 ਰੁਪਇਆ ਕਮਾਉਣ ਵਾਲੇ ਇੱਕ ਡਰਾਈਵਰ ਨੇ, ਬੱਸ ਡਰਾਈਵਰ, ਉਹ ਤੇ ਇਹਨਾਂ ਨੇ ਸਾਰੀ ਉਮਰ ਆਪਣੀ ਬੱਸ ਡਰਾਈਵਰੀ ਕਰਕੇ ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਐਜੂਕੇਸ਼ਨ ਦਿੱਤੀ, ਬਾਹਰ ਭੇਜਿਆ। ਕੱਲ੍ਹ ਪਰਸੋਂ ਰਾਤ ਐਡੀ ਦੁੱਖ ਭਰੀ ਘਟਨਾ ਆਈ, ਉੱਥੇ ਉਹਨਾਂ ਦੇ ਬਿਮਾਰ ਹੋਣ ਨਾਲ ਸ਼ਾਇਦ ਆਕਸੀਜਨ ਘਟੀ ਆ, ਕੁਝ ਵੀ ਹੋਇਆ, ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਉੱਥੇ ਉਹਨਾਂ ਦੀ ਡੈਥ ਹੋ ਗਈ। ਅੱਜ ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ, ਇਸ ਵੀਰ ਨਾਲ ਖੜੇ ਹਾਂ। ਅਸੀਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬੱਚੇ ਨੂੰ ਇੱਥੇ ਲੈ ਕੇ ਆਉਣ ਦੇ ਵਿੱਚ ਹੈਲਪ ਕੀਤੀ ਜਾਵੇ ਤੇ ਇਹਨਾਂ ਤੇ ਜੋ ਕਰਜ਼ਾ ਜਿਸ ਤਰ੍ਹਾਂ ਵੀ ਬਣਦਾ ਕਰਕੇ ਇਸ ਦੀ ਮਦਦ ਕੀਤੀ ਜਾਵੇ।
ਉਧਰ ਲੁਧਿਆਣਾ ਦੇ ਸਨੀ ਸਿੰਘ ਸਾਊਥ ਆਸਟ੍ਰੇਲੀਆ ਦੀ ਸੰਸਦ ਚੋਣ ਦੇ ਵਿੱਚ ਐਮਪੀ ਉਮੀਦਵਾਰ ਦੇ ਵਜੋਂ ਚੋਣ ਮੈਦਾਨ 'ਚ ਉਤਰੇ ਨੇ। ਤਾਂ ਲੁਧਿਆਣਾ ਰਹਿੰਦੇ ਸਨੀ ਸਿੰਘ ਦੇ ਪਰਿਵਾਰ ਅਤੇ ਕਰੀਬੀਆਂ ਨੇ ਜਿੱਥੇ ਇਸ ਦੀ ਖੁਸ਼ੀ ਮਨਾਈ, ਉੱਥੇ ਹੀ ਲੋਕਾਂ ਨੂੰ ਸਨੀ ਸਿੰਘ ਦੇ ਹੱਕ ਦੇ ਵਿੱਚ ਵੋਟ ਦੇਣ ਦੇ ਲਈ ਪ੍ਰੇਰਿਤ ਕੀਤਾ। ਸਨੀ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਪੰਜਾਬੀ ਨੌਜਵਾਨਾਂ ਨੂੰ ਅਕਸਰ ਸਰੀਰਕ ਤੇ ਮਾਨਸਿਕ ਸ਼ੋਸ਼ਣ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਆਸਟ੍ਰੇਲੀਆ ਸਰਕਾਰ 'ਚ ਪੰਜਾਬੀ ਨੌਜਵਾਨਾਂ ਦੀ ਨੁਮਾਇੰਦਗੀ ਹੋਵੇਗੀ ਤਾਂ ਭਾਰਤੀਆਂ ਨੂੰ ਮਦਦ ਮਿਲੇਗੀ। ਤਾਂ ਲੁਧਿਆਣਾ ਦੇ ਸਨੀ ਸਿੰਘ ਸਾਊਥ ਆਸਟ੍ਰੇਲੀਆ ਦੀ ਸੰਸਦੀ ਚੋਣ ਦੇ ਵਿੱਚ ਐਮਪੀ ਉਮੀਦਵਾਰ ਦੇ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਜਿਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਰਹਿੰਦੇ ਉਹਨਾਂ ਦੇ ਪਰਿਵਾਰ ਤੇ ਕਰੀਬੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਕਰੀਬੀਆਂ ਦੇ ਵੱਲੋਂ ਖੁਸ਼ੀ ਜਿਹੜੀ ਮਨਾਈ ਗਈ ਹੈ, ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਸਨੀ ਸਿੰਘ ਦੇ ਹੱਕ ਦੇ ਵਿੱਚ ਵੋਟ ਜ਼ਰੂਰ ਦੇਣ। ਤਾਂ ਸਨੀ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਪੰਜਾਬੀ ਨੌਜਵਾਨਾਂ ਨੂੰ ਅਕਸਰ ਹੀ ਸਰੀਰਕ ਤੇ ਮਾਨਸਿਕ ਸ਼ੋਸ਼ਣ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਹੈ, ਤੇ ਜੇਕਰ ਆਸਟ੍ਰੇਲੀਆ ਸਰਕਾਰ 'ਚ ਪੰਜਾਬੀ ਨੌਜਵਾਨਾਂ ਦੀ ਨੁਮਾਇੰਦਗੀ ਹੋਵੇਗੀ ਤਾਂ ਭਾਰਤੀਆਂ ਨੂੰ ਇਸ ਦੀ ਮਦਦ ਮਿਲੇਗੀ।
ਬਹੁਤ ਮਿਹਨਤ ਕੀਤੀ ਹੈ ਬੱਚੇ ਮੇਰੇ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਕਦੀ ਉਮੀਦ ਲਾਈ ਸੀਗੀ?
ਉਹ ਮਿਹਨਤ ਨੂੰ ਪਰਮਾਤਮਾ ਨੇ ਫਲ ਲਾਇਆ। ਇਹਨਾਂ ਦੀਆਂ ਪੰਜਾਬੀਆਂ ਦੀਆਂ ਵੋਟਾਂ ਬਹੁਤ ਘੱਟ ਸੀਗੀਆਂ। ਉਹਨਾਂ ਨੇ ਕਿਹਾ, ਫਿਰ 23 ਬੰਦਿਆਂ ਦੇ ਵਿੱਚੋਂ ਫਸਟ ਆਇਆ ਸੀਗਾ। ਇਸ ਤਰ੍ਹਾਂ ਜੀ ਸਾਡੇ ਬੱਚੇ ਦੀ ਨਾ ਸ਼ੁਰੂ ਤੋਂ ਆਦਤ ਆ, ਇਹ ਕਹਿੰਦਾ ਜਿਹੜੀਆਂ ਮੁਸ਼ਕਲਾਂ ਮੈਨੂੰ ਆਈਆਂ ਨੇ ਉਹ ਕਿਸੇ ਹੋਰ ਬੰਦੇ ਨੂੰ ਨਾ ਆਉਣ।
ਕੈਮਰੇ ਇੱਧਰ ਦੇਖੋ ਤੁਸੀਂ।
ਪਹਿਲੀ ਵਾਰੀ ਕੌਂਸਲਰ ਬਣਿਆ, ਐਨ ਜਿੱਤ ਗਿਆ। ਦੂਸਰੀ ਵਾਰੀ ਫਿਰ ਆਸਟ੍ਰੇਲੀਅਨ ਕਮਿਊਨਿਟੀ ਨੇ ਕਿਹਾ, ਕਹਿੰਦਾ ਅਸੀਂ ਤੈਨੂੰ ਹੀ ਖੜਾ ਕਰਨਾ ਜੀ। ਦੂਸਰੀ ਵਾਰੀ ਫਿਰ ਜਿੱਤਿਆ। ਹੁਣ ਪਾਰਟੀ ਨੇ ਕਿਹਾ, ਕਹਿੰਦੇ ਅਸੀਂ ਤੈਨੂੰ ਟਿਕਟ ਦੇਣੀ ਆ। ਪਹਿਲਾਂ ਤਾਂ ਟਿਕਟ ਲੈ ਨਹੀਂ ਸੀ ਰਿਹਾ, ਤੇ ਫਿਰ ਮਤਲਬ ਕਿਵੇਂ ਨਾ ਕਿਵੇਂ ਵਿੱਚ ਪੈ ਕੇ ਬੰਦੇ ਉਹਨਾਂ ਨੇ ਇਹਦਾ ਸਾਰਾ ਕੰਮ ਕਾਰ ਦੇਖ ਕੇ ਟਿਕਟ ਦਿੱਤੀ। ਸ਼ੁਕਰ ਆ ਪਰਮਾਤਮਾ ਦਾ।
ਬਲਦੇਵ ਸਿੰਘ ਸਨੀ, ਜੋ ਕਿ ਆਸਟ੍ਰੇਲੀਆ, ਸਾਊਥ ਆਸਟ੍ਰੇਲੀਆ ਦੇ ਵਿੱਚ ਗੇਲ ਸਿਟੀ ਆ, ਉੱਥੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ। ਔਰ ਅਸੀਂ ਉਹਨਾਂ ਨੂੰ ਸਾਰੇ ਇੰਡੀਆ ਨੂੰ, ਪੰਜਾਬ ਨੂੰ, ਲੁਧਿਆਣੇ ਨੂੰ ਅਪੀਲ ਕਰਦੇ ਆ ਕਿ ਤੁਹਾਡਾ ਕੋਈ ਵੀ ਰਿਸ਼ਤੇਦਾਰ, ਦੋਸਤ ਅਗਰ ਆਸਟ੍ਰੇਲੀਆ ਦੇ ਵਿੱਚ ਹੈਗਾ ਤਾਂ ਉਹਨਾਂ ਦੀ ਸਪੋਰਟ ਕਰੋ। ਜੇ ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ ਮੈਂਬਰ ਪਾਰਲੀਮੈਂਟ, ਬਹੁਤ ਕੁਝ ਹੁੰਦਾ। ਉਹਨਾਂ ਨੂੰ ਦੇਸ਼ ਦੇ ਸੰਵਿਧਾਨ ਦੇ ਵਿੱਚ ਵਾਧਾ ਜਾਂ ਕਿਸੇ ਚੀਜ਼ ਨੂੰ ਘਾਟਾ ਕਰਨ ਦੇ ਰਾਈਟਸ ਹੁੰਦੇ ਆ ਉਹਨਾਂ ਕੋਲੇ, ਉਹਦਾ ਮੁੱਦਾ ਚੱਕਣ ਦੇ ਰਾਈਟਸ ਹੁੰਦੇ ਆ। ਤਾਂ ਉਹ ਆਪਣੀ ਪਾਰਲੀਮੈਂਟ ਦੇ ਵਿੱਚ ਕੋਈ ਵੀ ਮੁੱਦਾ ਦੱਸ ਸਕਦੇ ਆ ਕਿ ਹਾਂਜੀ, ਸਾਨੂੰ ਆਹ ਚੀਜ਼ 'ਚ ਪ੍ਰੋਬਲਮ ਆ, ਜਾਂ ਸਾਡੇ ਆਏ ਬੱਚੇ, ਸਟੂਡੈਂਟ ਜਿਹੜੇ ਵੀ ਵੀਜ਼ੇ ਦੇ ਉੱਤੇ ਕੋਈ ਇੰਡੀਅਨ ਰਹਿ ਰਿਹਾ ਜਾਂ ਕਿਸੇ ਵੀ ਉਹਦਾ ਰਹਿ ਰਿਹਾ, ਤਾਂ ਉਹ ਉਹਦੀ ਮਦਦ ਕਰਨ ਲਈ ਆਲ ਟਾਈਮ ਤਤਪਰ ਰਹਿੰਦੇ ਆ।
ਅਗਲੀ ਖਬਰ ਦਾ ਰੁਖ ਕਰਾਂਗੇ, ਜਿੱਥੇ ਇਟਲੀ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਭੇਦਭਰੀ ਮੌਤ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਤੇ ਜਿਸ ਦੇ ਨਾਲ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲੀ ਹੈ। ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਇਲਾਕੇ ਦੇ ਪਿੰਡ ਖੋਲੇ ਦਾ 24 ਸਾਲਾ ਨੌਜਵਾਨ ਟਵਿੰਕਲ ਰੰਧਾਵਾ ਇਟਲੀ ਦੇ ਸ਼ਹਿਰ ਲੀਡੋ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਉਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮ੍ਰਿਤਕ ਦੇ ਪਿਤਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਦੋ ਪੁੱਤਰ ਹਨ ਅਤੇ ਟਵਿੰਕਲ ਛੋਟਾ ਪੁੱਤਰ ਸੀ। ਤਾਂ ਪਰਿਵਾਰ ਦੇ ਆਰਥਿਕ ਹਾਲਾਤ ਮਜ਼ਬੂਤ ਨਹੀਂ ਸਨ, ਕਿਉਂਕਿ ਉਹ ਡਰਾਈਵਰ ਦਾ ਕੰਮ ਕਰਦੇ ਹਨ। ਵੱਡੀ ਮੁਸ਼ਕਲ ਦੇ ਨਾਲ ਕਰਜ਼ਾ ਚੁੱਕ ਕੇ ਉਹਨਾਂ ਨੇ ਟਵਿੰਕਲ ਨੂੰ ਬਿਹਤਰ ਭਵਿੱਖ ਦੀ ਆਸ ਦੇ ਨਾਲ ਇਟਲੀ ਭੇਜਿਆ ਸੀ।
ਨਾ ਤੇਰੀ ਮਾਂ ਏਡੇ ਜੋਗੀ ਪੁੱਤ, ਤੈਨੂੰ ਪਤਾ ਹੀ ਤੇਰੀ ਮਾਂ ਏਡੇ ਜੋਗੀ।
ਟਵਿੰਕਲ ਨੂੰ ਇਟਲੀ ਗਏ ਹੁਣੇ 5 ਮਹੀਨੇ ਹੀ ਹੋਏ ਸਨ। ਤਾਂ ਪਰਿਵਾਰ ਨੇ ਮ੍ਰਿਤਕ ਦੇ ਭਾਰਤ ਦੇ ਵਾਪਸ ਲਿਆਉਣ ਦੀ ਮੰਗ ਕੀਤੀ ਹੈ।
ਮੇਰੇ ਬੱਚੇ ਆ ਜਾ, ਆ ਜਾ ਓਏ। ਤੂੰ ਨਾ ਕਮਾਈ ਕਰਦਾ ਪੁੱਤ, ਗੁੰਡਾਈ ਕਰਦਾ, ਮੈਂ ਤੈਨੂੰ ਚੰਗਾ ਬੜਾ ਨਾ ਤੇਰੀ ਮਾਂ ਏਡੇ ਜੋਗੀ ਪੁੱਤ, ਤੈਨੂੰ ਪਤਾ ਹੀ ਤੇਰੀ ਮਾਂ ਏਡੇ ਜੋਗੀ। ਮੇਰੇ ਬੱਚੇ ਆ ਜਾ, ਟਿੰਕਲਾ ਆ ਜਾ ਓਏ, ਆ ਜਾ ਟਿੰਕਲ। ਤੂੰ ਨਾ ਕਮਾਈ ਕਰਦਾ ਪੁੱਤ, ਗੁੰਡਾਈ ਕਰਦਾ, ਮੈਂ ਤੈਨੂੰ।
ਇਟਲੀ ਨੂੰ 4 ਕੁ ਮਹੀਨੇ ਹੋ ਗਏ ਸਨ ਗਏ ਨੂੰ। ਪਹਿਲਾਂ ਦੁਬਈ ਰਿਹਾ ਸੀ ਥੋੜਾ ਚਿਰ, ਸਾਲ ਕੁ। 4 ਕੁ ਮਹੀਨੇ ਹੋਏ ਇੱਥੇ। ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ। ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਆ। ਗੱਲ ਕੀਤੀ, ਉਹ ਕਹਿੰਦਾ ਵੀ ਏਦਾਂ ਏਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ, ਤੇ ਉਹਨਾਂ ਨੇ ਫੜ ਕੇ ਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ। ਬਾਅਦ ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ। ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਆ।
ਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ ਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ।
ਦਿਨ ਅਗਲੇ ਦਿਨ ਮੇਰੇ ਗੱਲ ਨਹੀਂ ਹੋਈ। ਮੈਂ ਉਹਨੂੰ ਫੋਨ ਕਰਦੀ ਆ, ਮੈਂ ਤੇ ਉਹਨੂੰ ਬਾਰ-ਬਾਰ ਫੋਨ ਕਰਦੀ ਹੁੰਦੀ ਸੀ। ਮੈਂ ਕਿਹਾ ਟਿੰਕਲ ਦਾ ਫੋਨ ਨਹੀਂ ਲੱਗਦਾ। ਇੱਕ ਮੁੰਡੇ ਨੂੰ ਫੇਰ ਮੈਂ ਫੋਨ ਕੀਤਾ, ਮੁੰਡਾ ਉਹਦਾ ਨਾਂ ਪਤਾ ਨਹੀਂ ਕੀ ਆ, ਪਤਾ ਨਹੀਂ ਕਿੱਥੋਂ ਦਾ ਆ, ਉੱਥੋਂ ਦਾ ਹੀ ਆ, ਬੇਲੂ ਬੇਲੂ ਉਹਨੂੰ ਕਹਿੰਦੇ ਆ। ਕਹਿੰਦਾ ਮੈਨੂੰ, ਕਹਿੰਦਾ ਮਾਤਾ ਟਿੰਕਲ ਬੇਹੋਸ਼ ਹੋ ਗਿਆ। ਮੈਂ ਕਿਹਾ ਬੇਹੋਸ਼ ਨਹੀਂ ਹੋਇਆ, ਟਿੰਕਲ ਹੈ ਨੀਗਾ ਮੇਰਾ ਟਿੰਕਲ ਹੈ ਨੀਗਾ ਹੁਣ। ਤੇ ਇਹਦੇ ਪਿਓ ਨੇ ਫੋਨ ਫੜ ਲਿਆ, ਉਹਨੂੰ ਕਹਿੰਦਾ ਅੰਕਲ ਟਿੰਕਲ ਨੂੰ ਅਟੈਕ ਹੋ ਗਿਆ ਉੱਤੇ, ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ ਹੈ। ਮੈਂ ਤਾਂ ਸਰਕਾਰ ਕੋਲ ਇਹੋ ਹੀ ਬੇਨਤੀ ਕਰਦੀ ਆ, ਮੇਰਾ ਪੁੱਤ ਮੈਨੂੰ ਮੇਰੇ ਘਰ ਪਹੁੰਚਾ ਦਿਓ, ਜਿੱਦਾਂ ਦਾ ਵੀ ਹੈਗਾ ਘਰ ਪਹੁੰਚਾ ਦਿਓ ਮੇਰਾ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ।
ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਅੱਗੋਂ ਨੂੰ ਪੁਲਿਸ ਵਾਲੇ ਲੱਗ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ ਕਦੀ ਕਹਿਣ ਜੂਸ ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ ਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ। ਇਹੀ ਮੈਂ ਕਰਨੇ ਆ ਵੀ ਮਦਦ ਕੀਤੀ ਹੈ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ, ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜ਼ਾਂ ਨਾਲ ਅੰਤਿਮ।
ਅਗਲੀ ਖਬਰ ਦਾ ਰੁਖ ਕਰਾਂਗੇ, ਜਿੱਥੇ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਇੱਕ NRI ਔਰਤ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਆਪਣੀ ਪਤਨੀ ਦਾ ਕਤਲ ਕਰਕੇ ਭੱਜਣ ਵਾਲੇ ਮੁਲਜ਼ਮ ਪਤੀ ਨੂੰ ਆਖਿਰਕਾਰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਰਾਜਸਥਾਨ ਦੇ ਗੰਗਾਨਗਰ ਤੋਂ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਲਿਆਂਦਾ ਗਿਆ। ਦੱਸਦੇ ਕਿ ਇਹ ਘਟਨਾ ਹਾਲ ਹੀ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਵਾਪਰੀ, ਜਿੱਥੇ ਪ੍ਰਭਜੋਤ ਕੌਰ ਨਾਂ ਦੀ ਔਰਤ ਦੀ ਲਾਸ਼ ਮਿਲੀ। ਤਾਂ ਮ੍ਰਿਤਕ ਮੂਲ ਰੂਪ ਦੇ ਵਿੱਚ ਗੁਰਦਾਸਪੁਰ ਦੀ ਰਹਿਣ ਵਾਲੀ ਸੀ ਅਤੇ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਸੀ। ਉਹ ਆਪਣੇ ਪਤੀ ਦੇ ਨਾਲ ਇੱਕ ਪਰਿਵਾਰਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਭਾਰਤ ਆਈ ਸੀ। ਤਾਂ ਹੁਣ ਇਸ ਔਰਤ ਦੇ ਕਾਤਲ ਪਤੀ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
7 ਸਾਲ ਹੋ ਗਏ ਜੇ ਆਪਣੇ ਵਿਆਹ ਹੋਏ ਨੂੰ। ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਤੇ ਹੁਣ ਥੋੜ੍ਹਾ ਚਿਰ ਨਾਲ ਕੋਈ ਰਗੜਾ ਝਗੜਾ ਚੱਲਦਾ ਰਿਹਾ ਤੇ ਇਹ ਸਾਰਾ ਪਰਿਵਾਰ, ਮਾਂ ਪਿਓ ਮੁੰਡੇ ਦਾ, ਜਵਾਈ ਸਾਡੇ ਦਾ ਤੇ ਮਾਸੀ ਇੱਕ, ਇਹ ਬਾਹਰੋਂ ਆਸਟ੍ਰੇਲੀਆ 'ਚੋਂ ਆਏ ਆ ਜੀ। ਆਏ ਆ ਤੇ ਇਹਨਾਂ ਆਪਣੇ ਸਾਡੇ ਦੋਹਤੇ ਸਾਹਿਬ ਦਾ ਧੀਮਾਨ ਕੀਤਾ, ਅਖੰਡ ਪਾਠ ਆਪਣਾ ਕਰਾ ਕੇ ਤੇ ਧੀਮਾਨ ਕੀਤਾ। ਕੱਲ੍ਹ ਦੇ ਗਏ ਆ ਪਰਸੋਂ ਦੇ ਤੇ ਆਂਦੇ ਵੀ ਅਸੀਂ ਫੇਰ ਸਾਡੇ ਆ ਹੁਣ ਲੋਹੜੀ ਮਨਾਉਣੀ ਇਹਦੀ ਕਾਕੇ ਦੀ ਮੁੰਡੇ ਦੀ, ਤੇ ਫਿਰ ਅਸੀਂ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਂਗੇ ਤੇ ਨਾਲੇ ਆਪਣੇ ਚੱਲ ਜਾਂਗੇ ਪਿੰਡ ਜੇਠੂਵਾਲ। ਨਹੀਂ, ਸਾਨੂੰ ਨਹੀਂ ਇਹ ਸਾਡੇ ਬਾਰੇ ਨਹੀਂ ਕੋਈ ਉਹਨਾਂ ਆਪਣੇ ਦੱਸਿਆ ਨਹੀਂ, ਸਾਡੀ ਗੁੱਡੀ ਨੇ ਨਹੀਂ ਦੱਸਿਆ ਸਾਨੂੰ ਵੀ ਮੇਰਾ ਕੋਈ ਝਗੜਾ ਹੋਇਆ ਜਾਂ ਕਿੱਦਾਂ ਨਹੀਂ, ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਗੱਲ ਕੀ ਨਹੀਂ।
ਮੇਰੀ ਸਿਸਟਰ ਲੱਗਦੀ ਸੀ, ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲੇ ਗਏ ਸੀ। ਉੱਥੇ ਉਹ ਮਤਲਬ ਰਹਿੰਦੇ ਸੀ। ਉਹ ਮੇਰਾ ਭਾਜੀ ਵੀ ਉੱਥੋਂ ਦਾ PR ਸੀ, ਦੋਵੇਂ ਹੀ, ਤੇ ਉਹਨਾਂ ਦਾ ਆਪਸੀ ਝਗੜਾ ਸੀ। ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ। ਇੱਥੇ ਆ ਕੇ ਜਿੱਦਾਂ ਉਹਨਾਂ ਨੇ ਸੋਚਿਆ ਇੱਦਾਂ ਕਿ ਉਹਨਾਂ ਨੇ ਹੋਟਲ 'ਚ ਖੜ੍ਹ ਕੇ ਉਹਨਾਂ ਦਾ ਕਤਲ ਕਰਤਾ।
ਤਾਂ ਉਧਰ ਕੈਨੇਡਾ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੀ ਪਾਇਲ ਤਹਿਸੀਲ ਦੇ ਕਟਾਲੀ ਪਿੰਡ ਦੇ ਇੱਕ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਅਮਰਵੀਰ ਸਿੰਘ ਦੇ ਵਜੋਂ ਹੋਈ ਹੈ, ਜਿਸ ਦੀ ਉਮਰ ਸਿਰਫ 27 ਸਾਲ ਸੀ। ਤਾਂ ਅਮਰਵੀਰ ਸਿੰਘ ਦੀ ਮੌਤ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਅਚਾਨਕ ਸਿਹਤ ਵਿਗੜਨ ਦੇ ਕਾਰਨ ਹੋਈ। ਇਸ ਦੁਖਦਾਈ ਖਬਰ ਤੋਂ ਬਾਅਦ ਕਟਾਰੀ ਪਿੰਡ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਅਮਰਵੀਰ ਸਿੰਘ 2022 ਦੇ ਵਿੱਚ ਉੱਚ ਸਿੱਖਿਆ ਦੇ ਲਈ ਕੈਨੇਡਾ ਗਿਆ ਸੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਉੱਥੇ ਵਰਕ ਪਰਮਿਟ ਦੇ ਉੱਤੇ ਟਰੱਕ ਡਰਾਈਵਰ ਦੇ ਵਜੋਂ ਕੰਮ ਕਰ ਰਿਹਾ ਸੀ। ਅਮਰਵੀਰ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਕਾਰਨ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ। ਤਾਂ ਲੁਧਿਆਣਾ ਦੇ ਇਸ ਨੌਜਵਾਨ ਦੀ ਮੌਤ ਹੋਈ ਹੈ ਦਿਲ ਦਾ ਦੌਰਾ ਪੈਣ ਕਾਰਨ ਕੈਨੇਡਾ ਦੇ ਵਿੱਚ ਜਿਹੜੀ ਹੈ ਮੌਤ ਹੋਈ ਹੈ। ਦੱਸ ਦਈਏ ਕਿ ਇਹ ਨੌਜਵਾਨ ਸਿਰਫ 27 ਸਾਲਾਂ ਦਾ ਸੀ, ਜੋ ਪਹਿਲਾਂ ਸਟੱਡੀ ਵੀਜ਼ਾ ਤੇ ਕੈਨੇਡਾ ਗਿਆ ਤੇ ਫਿਰ ਹੁਣ ਉੱਥੇ ਵਰਕ ਪਰਮਿਟ ਤੇ ਟਰੱਕ ਡਰਾਈਵਰ ਦੇ ਵਜੋਂ ਜਿਹੜਾ ਕੰਮ ਕਰ ਰਿਹਾ ਸੀ। ਤਿੰਨ ਭੈਣਾਂ ਦਾ ਇਹ ਇਕਲੌਤਾ ਭਰਾ ਅਮਰਵੀਰ ਸਿੰਘ, ਜਿਸ ਦੀ ਕਿ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਉਸ ਦੀ ਮੌਤ ਦੀ ਖਬਰ ਦੇ ਨਾਲ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਤਾਂ ਉਧਰ ਅਗਲੀ ਖਬਰ ਦਾ ਰੁਖ ਕਰਾਂਗੇ, ਜਿੱਥੇ ਭਾਰਤੀ ਮੂਲ ਦੇ ਵਿਕਰਾਂਤ ਠਾਕੁਰ ਨੇ ਆਸਟ੍ਰੇਲੀਆ ਦੀ ਇੱਕ ਅਦਾਲਤ ਵਿੱਚ ਆਪਣੀ ਪਤਨੀ ਸੁਪ੍ਰਿਆ ਦੀ ਮੌਤ ਦੀ ਜ਼ਿੰਮੇਵਾਰੀ ਲਈ ਹੈ। ਸੁਪ੍ਰਿਆ ਦਸੰਬਰ ਦੇ ਵਿੱਚ ਘਰ 'ਚ ਬੇਹੋਸ਼ ਮਿਲੀ ਸੀ ਅਤੇ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਤਾਂ ਵਿਕਰਾਂਤ ਹਿਰਾਸਤ ਦੇ ਵਿੱਚ ਹੈ। ਆਸਟ੍ਰੇਲੀਆ ਦੇ ਐਡੀਲੇਡ ਦੇ ਵਿੱਚ 42 ਸਾਲਾ ਭਾਰਤੀ ਮੂਲ ਦੇ ਵਿਕਰਾਂਤ ਠਾਕੁਰ ਆਪਣੀ ਪਤਨੀ ਸੁਪ੍ਰਿਆ ਠਾਕੁਰ ਦੀ ਮੌਤ ਦੇ ਸੰਬੰਧ ਵਿੱਚ ਦੁਬਾਰਾ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਸਨੇ ਉਸ ਦੀਆਂ ਹੱਤਿਆ ਕਰਨ ਦੀ ਗੱਲ ਜਿਹੜੀ ਆ ਕਬੂਲੀ, ਪਰ ਇਸ ਗੱਲ ਤੋਂ ਇਨਕਾਰ ਕੀਤਾ ਕਿ ਇਹ ਕਤਲ ਸੀ। 21 ਦਸੰਬਰ ਨੂੰ ਐਡੀਲੇਡ ਦੇ ਵਿੱਚ ਪੁਲਿਸ ਨੂੰ ਇੱਕ ਘਰ ਤੋਂ ਇੱਕ ਫੋਨ ਆਇਆ। ਪਹੁੰਚਣ ਦੇ ਉੱਤੇ ਉਸ ਨੂੰ 36 ਸਾਲਾ ਸੁਪ੍ਰਿਆ ਠਾਕੁਰ ਬੇਹੋਸ਼ ਮਿਲੀ। ਤੁਰੰਤ ਉਸ ਔਰਤ ਨੂੰ ਜਿਹੜਾ CPR ਦਿੱਤਾ ਗਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਮਾਮਲਾ ਘਰੇਲੂ ਝਗੜੇ ਦਾ ਦੱਸਿਆ ਗਿਆ। ਬਾਅਦ ਵਿੱਚ ਪੁਲਿਸ ਨੇ ਵਿਕਰਾਂਤ ਠਾਕੁਰ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ।